ਫਗਵਾੜਾ ਵਿਖੇ ਐਕਟਿਵਾ ਤੇ ਆਪਣੀ ਮਾਂ ਨਾਲ ਜਾ ਰਹੀ ਇੱਕ ਲੜਕੀ ਦੇ ਗਲੇ ਵਿੱਚ ਚਾਈਨਾ ਡੋਰ ਫਿਰ ਗਈ, ਜਿਸ ਨਾਲ ਲੜਕੀ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਈ, ਜਿਸ ਨੂੰ ਜ਼ਖਮੀ ਹਾਲਤ ਵਿੱਚ ਨਿੱਜੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਇਸ ਮੌਕੇ ਪੀੜਤ ਪਰਿਵਾਰ ਨੇ ਜਿੱਥੇ ਇਸ ਚਾਈਨਾ ਡੋਰ ਨੂੰ ਪੂਰਨ ਰੂਪ ਵਿੱਚ ਬੰਦ ਕਰਨ ਦੀ ਮੰਗ ਕੀਤੀ, ਉੱਥੇ ਹੀ ਚਾਈਨਾ ਡੋਰ ਵੇਚਣ ਵਾਲੇ ਦੁਕਾਨਦਾਰਾਂ ਖਿਲਾਫ ਵੀ ਸਖਤ ਕਾਰਵਾਈ ਦੀ ਮੰਗ ਕੀਤੀ।
ਹਾਂਜੀ ਮੈਮ, ਕੀ ਨਾਮ ਤੁਹਾਡਾ?
ਕੁਲਵਿੰਦਰ ਕੌਰ।
ਕੁਲਵਿੰਦਰ ਕੌਰ ਜੀ, ਕੀ ਮਾਮਲਾ ਇਹ?
ਇਹ ਮਾਮਲਾ ਹੈਗਾ, ਅਸੀਂ ਚਾਚੋਕੀ ਤੋਂ ਆਪਣੇ ਮਾਲਾ ਜਾ ਰਹੇ ਸੀ, ਸਾਡੇ ਜਠੇਰੇ ਉੱਥੇ ਮੱਥਾ ਟੇਕਣ। ਰਸਤੇ ਵਿੱਚ ਜਦੋਂ ਚਾਚੋਕੀ ਦਾ ਪੁਲ ਚੜ੍ਹੇ ਆ, ਉੱਥੇ ਇਹਦੇ ਗਲ 'ਚ ਡੋਰ ਫਿਰ ਗਈ। ਅਚਾਨਕ ਹੀ ਇਹਨੇ ਆ- ਆਵਾਜ਼ ਮਾੜੀ ਜਿਹੀ ਕੱਢੀ, ਮੈਂ ਕਿਹਾ ਸ਼ਾਇਦ ਇਹਦੀ ਅੱਖ 'ਚ ਕੁਛ ਪੈ ਗਿਆ, ਪਰ ਜਦੋਂ ਅਸੀਂ ਉੱਤਰ, ਇਹਨੇ ਰੋਕ ਲਈ ਐਕਟਿਵਾ, ਜਦੋਂ ਇੱਕਦਮ ਦੇਖਿਆ ਤੇ ਇਹਦਾ ਗਲ ਪੂਰਾ ਕੱਟ ਚੁੱਕਾ ਸੀ।
ਤੇ ਕੀ ਨਾਮ ਗੁੜੀਆ ਦਾ?
ਸਿਮਰਨ।
ਠੀਕ ਆ, ਉਸ ਤੋਂ ਬਾਅਦ ਫਿਰ ਇਹਨੂੰ ਕ- ਲਗਾਇਆ ਕਿਤੇ?
ਲੈ ਕੇ ਗਏ ਬਾੜਾ ਹਸਪੀਟਲ, ਵਾਲਿਆਂ ਨੇ ਹੱਥ ਨਹੀਂ ਪਾਇਆ। ਉਹ ਕਹਿੰਦੇ ਵੀ ਅਸੀਂ ਨਹੀਂ ਕਰ ਸਕਦੇ, ਵੀ ਸਟੇ- ਜ਼ਿਆਦਾ ਡੂੰਘਾ ਹੈ ਜ਼ਖਮ ਇਹਦਾ, ਵੀ ਸਾਡਾ ਡਾਕਟਰ ਹੈ ਨਹੀਂ ਉਹ। ਫੇਰ ਕਿਹੜਾ ਝਾਵਰ ਹਸਪੀਟਲ ਗਏ ਤੇ ਉਹਨਾਂ ਵੀ ਉਹ ਹੋਰ ਕਿਸੇ ਚੀਜ਼ ਦੇ ਆ।
ਗਾਂਧੀ।
ਠੀਕ।
ਫਿਰ ਗਾਂਧੀ 'ਚ, ਗਾਂਧੀ ਨਹੀਂ ਗਏ ਅਸੀਂ, ਫਿਰ ਜੇਬੀ ਗਏ, ਜੀਬੀ।
ਓਕੇ।
ਉਹਨਾਂ ਨੇ ਫਿਰ ਦੇਖਿਆ ਇਹਨਾਂ ਨੂੰ।
ਠੀਕ ਤੇ ਇੱਕ ਜਿੱਦਾਂ ਚਾਈਨਾ ਡੋਰ ਨਾਲ ਬਹੁਤ ਇੱਦਾਂ ਦੀਆਂ ਘਟਨਾਵਾਂ ਵਾਪਰਦੀਆਂ, ਕੀ ਕਹਿਣਾ ਚਾਹੁੰਦੇ?
ਹੂੰ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਨੂੰ ਬੰਦ ਕਰਨ, ਜਿੱਦਾਂ ਕਿ ਜੇ ਬੱਚਾ ਵੀ ਕੋਈ ਚੜਾਉਂਦਾ ਹੈ, ਉਹਨੂੰ ਦੇਖਣ ਵੀ ਇਹ ਤੂੰ ਲਈ ਕਿੱਥੋਂ ਆ।
ਠੀਕ ਹੈ।
ਹਨਾ, ਅੱਜ ਮੇਰੇ ਬੱਚੇ ਨਾਲ ਹੋਇਆ, ਕੱਲ ਕਿਸੇ ਹੋਰ ਦੇ ਬੱਚੇ ਨਾਲ ਹੋ ਸਕਦਾ। ਅਸੀਂ ਇਹ ਚਾਹੁੰਦੇ ਕਿ ਇੱਦਾਂ ਕਿਸੇ ਦੇ ਬੱਚੇ ਨਾਲ ਨਾ ਹੋਵੇ।
ਹਾਂਜੀ, ਮੇਰਾ ਨਾਮ ਸੋਮਨਾਥ ਨੀਨਾ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਫਲਾਈ ਗੇਟ ਭੁੱਲਰ ਰੋਡ ਫਗਵਾੜਾ ਤੋਂ।
ਹਾਂਜੀ, ਕੀ?
ਅਸੀਂ ਮਤਲਬ ਕਿ ਕੱਲ੍ਹ ਸਾਡੀ ਜਿਹੜੀ ਭਤੀਜੀ ਆ, ਉਹ ਜਠੇਰੇ ਮੱਥਾ ਟੇਕਣ ਜਾ ਰਹੇ ਸੀਗੇ ਗਰਾਏ ਨੂੰ, ਅਤੇ ਜਦੋਂ ਮਾਨ ਰਿਸੋਰਟ ਉੱਥੇ ਗਏ, ਜਿਹੜਾ ਪੁਲ ਹੈਗਾ ਆ, ਉੱਥੇ ਇਹਨਾਂ ਦੇ ਜਿੱਦਾਂ ਗਲੇ ਦੇ ਵਿੱਚ ਡੋਰ ਜਿਹੜੀ ਫਿਰ ਗਈ ਹੈ, ਚਾਈਨਾ ਡੋਰ ਜਿਹੜੀ ਆ, ਅਤੇ ਉਹਦੇ ਵਿੱਚ ਜਿਹੜਾ ਗਲਾ ਆ ਉਹ ਮਫਲਰ ਬੰਨ੍ਹਿਆ ਸੀਗਾ ਅਤੇ ਚੁੰਨੀ ਬੰਨ੍ਹੀ ਸੀਗੀ ਇਹਨਾਂ ਨੇ, ਉਹ ਕੱਟ ਕੇ ਵੀ ਇਹਦੇ ਗਲੇ ਦੇ ਵਿੱਚ ਜਿਹੜਾ ਦੋ ਤੋਂ ਤਿੰਨ ਇੰਚ ਦਾ ਜਿਹੜਾ ਉਹ ਟੱਕ ਲੱਗ ਗਿਆ ਸੀਗਾ। ਅਤੇ ਉਸ ਤੋਂ ਬਾਅਦ ਇਹਨਾਂ ਨੂੰ ਪਤਾ ਨਹੀਂ ਸੀ ਲੱਗਦਾ ਅਸੀਂ ਕਿੱਥੇ ਆ ਜਾਂ ਕਿੱਦਾਂ ਹੈਗੇ ਆ, ਅਤੇ ਉੱਥੇ ਕਿਸੇ ਗੱਡੀ ਨੇ ਰੋਕੀ, ਕਿਸੇ ਬੰਦੇ ਨੇ ਵੀ, ਕਿਸੇ ਨੇ ਵੀ ਕੁਛ ਨਹੀਂ ਕੀਤਾ। ਅਤੇ ਇਸ ਕਰਕੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕਾਲ ਕੀਤੀ ਅਤੇ ਇਹਨਾਂ ਨੂੰ ਇਹ ਨਹੀਂ ਸੀ ਪਤਾ ਲੱਗਦਾ ਅਸੀਂ ਹੈਗੇ ਕਿੱਥੇ ਆ, ਅਤੇ ਇਹ ਇੰਨਾ ਅਪਸੈਟ ਹੋ ਗਏ ਸੀਗੇ। ਅਤੇ ਉਹ ਬੇਟੀ ਸਾਡੀ ਨੇ ਤਾਂ ਜਿਹੜਾ ਇੱਦਾਂ ਸਾਰਾ ਫੜ ਕੇ ਇੱਦਾਂ ਲੈ ਕੇ ਆਈ ਆ। ਫਿਰ ਬਾੜਾ ਹੋਸਪਿਟਲ ਗਏ ਸੀਗੇ, ਉੱਥੇ ਉਹ ਕਹਿੰਦੇ ਡਾਕਟਰ ਸਾਡੇ ਅਵੇਲੇਬਲ ਨਹੀਂ ਹੈਗਾ। ਅਤੇ ਫਿਰ ਇੱਥੇ ਗਾਂਧੀ ਵੀ ਗਏ ਸੀਗੇ, ਉਹਨਾਂ ਨੇ ਵੀ ਕੋਈ ਨਹੀਂ ਕੀਤੀ। ਉਸ ਤੋਂ ਬਾਅਦ ਫਿਰ ਝਾਵਰ ਹੋਸਪਿਟਲ ਗਏ, ਉਹਨਾਂ ਨੇ ਵੀ ਚੈੱਕ ਚੁੱਕ ਕੀਤਾ, ਉਹ ਕਹਿੰਦੇ ਤੁਸੀਂ ਜਲੰਧਰ ਲੈ ਜਾਓ ਜਾਂ ਇਹਨੂੰ ਤੁਸੀਂ ਲੁਧਿਆਣੇ ਲੈ ਜਾਓ। ਅਤੇ ਫਿਰ ਜੇ ਵੀ ਦੇ ਫਿਰ ਅਸੀਂ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਉਹਨਾਂ ਨੇ ਵੀ ਇਹ ਸਾਨੂੰ ਰੈਫਰ ਕਰ ਦਿੱਤੀ, ਤੁਸੀਂ ਜਲੰਧਰ ਚੱਲ ਜਾਓ, ਇੱਥੇ ਕੋਈ ਗੱਲ ਨਹੀਂ ਹੈਗੀ। ਅਤੇ ਮੈਂ ਉਹਨਾਂ ਨੂੰ ਡਾਕਟਰ ਸਾਹਿਬ ਨੂੰ ਇਹੀ ਗੱਲ ਕਹੀ ਸੀਗੀ ਵੀ ਜਲੰਧਰ ਜਾਣ ਨੂੰ ਬਹੁਤ ਜ਼ਿਆਦਾ ਸਮਾਂ ਲੱਗ ਜਾਣਾ ਅਤੇ ਪਲੀਜ਼ ਤੁਸੀਂ ਇਹਨਾਂ ਦਾ ਟਰੀਟਮੈਂਟ ਕਰਨਾ ਸ਼ੁਰੂ ਕਰ ਦਿਓ। ਕਹਿੰਦੇ ਘੰਟਾ ਤੋਂ ਦੋ ਤਿੰਨ ਘੰਟੇ ਦਾ ਇਹ ਹੈਗਾ ਪ੍ਰੋਸੈਸ ਵੀ ਜਿਹੜਾ ਇਹਦੀ ਸਰਜਰੀ ਕਰਨੀ ਪੈਣੀ, ਸਾਰਾ ਕੁਛ ਕਰਨਾ ਪੈਣਾ। ਅਸੀਂ ਇਹੀ ਕਹਿੰਦੇ ਹਾਂ ਵੀ ਗਾਹਾਂ ਇਹ ਸਾਡੇ ਬੱਚੇ ਨਾਲ ਇੱਦਾਂ ਹੋਇਆ ਆ ਅਤੇ ਜਿਹੜੀ ਪੰਜਾਬ ਪੁਲਿਸ ਵਾ ਉਹ ਇਹ 'ਤੇ ਕਾਰਵਾਈ ਕਰੇ ਅਤੇ ਕਾਰਵਾਈ ਕਰਕੇ ਜਿਹੜੇ ਬੰਦੇ ਵੀ ਦੋਸ਼ੀ ਹੈਗੇ ਆ ਜਾਂ ਜਿਹੜੇ ਬੰਦੇ ਗਲਤ ਕੰਮ ਕਰਦੇ ਆ, ਉਹਨਾਂ ਨੂੰ ਕੜੀ ਤੋਂ ਕੜੀ ਜਿਹੜੀ ਸਜ਼ਾ ਦਿੱਤੀ ਜਾਵੇ, ਜਿਹੜਾ ਕਿ ਗਾਹਾਂ ਕੋਈ ਇਹ ਇਹ ਕੰਮ ਨਾ ਕਰੇ।
ਠੀਕ।
ਇਸ ਕਰਕੇ ਮੈਂ ਇਹੀ ਕਹਿ ਰਿਹਾ ਹੈਗਾ ਆ। ਬਾਕੀ ਮੈਂ ਕੱਲ੍ਹ ਐਸ ਐਸ ਪੀ ਨੂੰ ਮਿਲ ਕੇ ਅਤੇ ਉਹਨਾਂ ਨਾਲ ਮੈਂ ਗੱਲ ਕਰਨੀ ਆ, ਉਹਨਾਂ ਨੇ ਕੀ ਕਾਰਵਾਈ ਕਰਨੀ ਆ ਉਹਦੇ 'ਤੇ ਫਿਰ ਮੈਂ ਬਾਕੀ ਉਹਨਾਂ ਨਾਲ ਐਸ ਪੀ ਨਾਲ ਗੱਲ ਕਰੂੰਗਾ।
ਠੀਕ ਹੈ।
Okay, thank you sir.